ਅੱਜ ਹੈਗਾ ਜੀ ਸੀਸਗੰਜ ਸਾਹਿਬ ਵਿਖੇ ਵਿਸ਼ੇਸ਼ ਕੀਰਤਨ ਸਮਾਗਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਹੈਗਾ ਜੀ ਸ਼ਾਮ ਦਾ ਟਾਈਮ ਤੇ ਮੈਂ ਛੇਤੀ ਛੇਤੀ ਰੈਡੀ ਹੋ ਗਿਆ। ਐਂਡ ਮੈਂ ਜਦੋਂ ਟਾਈਮ ਦੇਖਿਆ ਤਾਂ ਟਾਈਮ ਹਾਲੇ ਸਾਢੇ ਪੰਜ ਹੋਏ ਸੀਗੇ। ਸੋ ਮੈਂ ਸੱਤ ਵਜੇ ਦੀ ਵੇਟ ਕਰਦਾ ਸੀਗਾ। ਉਦੋਂ ਤੱਕ ਦੇ ਲਈ ਮੈਂ ਇੱਕ ਵੀਡੀਓ ਦੇਖਦਾ ਸੀਗਾ। ਐਂਡ ਮੈਂ ਇੱਥੇ ਦੇਖਿਆ ਕਿ ਮੇਰਾ ਇੱਕ ਪਾਰਸਲ ਵੀ ਆਇਆ। ਸੋ ਇਸ ਪਾਰਸਲ ਦੀ ਅਨਬਾਕਸਿੰਗ ਅਸੀਂ ਅਗਲੀ ਵੀਡੀਓ 'ਚ ਕਰਾਂਗੇ। ਐਂਡ ਮੈਂ ਜਦੋਂ ਨਿਕਲਿਆ ਤਾਂ ਰਸਤੇ 'ਚ ਮੈਨੂੰ ਗਰੇਵਾਲ ਜੀ ਮਿਲ ਗਏ। ਐਂਡ ਬਸ ਹੱਸਦਾ ਹੱਸਦਾ ਹੋਇਆ ਮੈਂ ਚੱਲ ਗਿਆ ਜੀ ਸੀਸਗੰਜ ਸਾਹਿਬ ਵਾਲੇ ਪਾਸੇ। ਸੋ ਮੈਂ ਫਾਈਨਲੀ ਪਹੁੰਚ ਗਿਆ ਜੀ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਵਿਖੇ। ਐਂਡ ਸ਼ਾਮ ਦਾ ਟਾਈਮ ਸੀਗਾ, ਸੱਤ ਵੱਜ ਗਏ ਸੀਗੇ। ਐਂਡ ਪੰਥ ਦੇ ਮਹਾਨ ਕੀਰਤਨੀਏ ਸ਼੍ਰੋਮਣੀ ਰਾਗੀ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ ਵੀ ਆ ਗਏ ਸੀਗੇ। ਐਂਡ ਇਹਨਾਂ ਨੇ ਆਪਣੇ ਕੀਰਤਨ ਦੇ ਰਾਹੀਂ ਸੰਗਤ ਨੂੰ ਨਿਹਾਲ ਕੀਤਾ।
ਜੋ ਭਾਰਤ ਦਾ ਬਹੁਤ ਵੱਡਾ ਮਾਣ ਸਨਮਾਨ ਮੰਨਿਆ ਜਾਂਦਾ ਪਦਮ ਸ਼੍ਰੀ, ਉਹ ਭਾਈ ਸਾਹਿਬ ਨੂੰ ਪਿਛਲੇ ਦਿਨੀ ਮਿਲਿਆ। ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ੍ਰੀ ਨਗਰ ਵਾਲਿਆਂ ਦੀਆਂ ਕੀਰਤਨ ਦੀ ਦੁਨੀਆ ਵਿੱਚ ਪਾਈਆਂ ਪੈੜਾਂ ਨੇ ਗੁਰਬਾਣੀ ਦੀਆਂ ਧੁਨਾਂ ਗੂੰਜਣ ਲਾ ਦਿੱਤੀਆਂ। ਸ੍ਰੀ ਅਨੰਦਪੁਰ ਸਾਹਿਬ ਦੀਆਂ ਸੰਗਤਾਂ ਵੱਲੋਂ ਅੱਜ ਵਿਸ਼ੇਸ਼ ਕੀਰਤਨ ਸਮਾਗਮ ਰਾਹੀਂ
ਗ੍ਰਹਿ ਮੰਤਰਾਲੇ ਤੋਂ ਫੋਨ ਆਇਆ ਕਿ ਤੁਹਾਨੂੰ ਜਦੋਂ ਬੁਲਾਇਆ ਜਾਣਾ, ਸਟੇਜ ਤੇ ਬੁਲਾਇਆ ਜਾਣਾ ਪਦਮ ਸ਼੍ਰੀ ਦੇਣ ਵਾਸਤੇ, ਤੁਹਾਨੂੰ ਕਿਸ ਤਰ੍ਹਾਂ ਬੁਲਾਇਆ ਜਾਵੇ, ਸਰਦਾਰ ਜੀ ਕਹਿ ਕੇ ਬੁਲਾਇਆ ਜਾਏ ਜਾਂ ਸ੍ਰੀਮਾਨ ਕਹਿ ਕੇ ਬੁਲਾਇਆ ਜਾਵੇ? ਇਹ ਮਤਲਬ ਸਭ ਨੂੰ ਇਸ ਤਰ੍ਹਾਂ ਬੁਲਾਉਂਦੇ ਸੀ, ਸ੍ਰੀਮਾਨ, ਸਰਦਾਰ ਜੀ। ਮੈਂ ਕਿਹਾ, ਬੇਟਾ, ਉਹਨਾਂ ਨੂੰ ਕਹੋ ਕਿ ਮੈਨੂੰ ਭਾਈ ਸ਼ਬਦ ਨਾਲ ਹੀ ਸੰਬੋਧਨ ਕਰਨ।
ਬੋਲੇ ਸੋ ਨਿਹਾਲ।
ਕਹਤੇ ਸਤਿਗੁਰ ਰਹਿਆ ਭਰਪੂਰੇ,
ਨਾਨਕ ਚਰਨ ਲਾਗੇ ਵਾਜੇ ਅਨਹਦ
ਗੁਰੂ ਪਾਣੀ ਪਿਤਾ ਮਾਤਾ ਧਰਮ ਮਹਤ,
ਦਿਵਸ ਰਾਤ ਜਾਈ ਜਾਇਆ ਤੇ ਸਤਿਗੁਰ ਚੰਗਿਆਈਆਂ ਬੁਰਿਆਈਆਂ ਵਾਜੈ ਕਰਮੀ ਆਪੋ ਆਪਣੀ ਕੇ ਨੇੜੇ।